ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਅ ਬਸ ਥੋੜਾ ਜਿਹਾ ਦੱਸਣਾ ਜੀ ਤੁਹਾਨੂੰ ਕਿ ਅੱਜ ਥੋੜੀ ਜਿਹੀ ਅਸੀਂ ਚੇਂਜਸ ਕੀਤੀ ਆ ਜੀ ਕੈਂਪਸ ਦੇ ਵਿੱਚ ਕੁਝ ਅ ਐਜ਼ ਅ ਓਨਰ ਮੈਂ ਥੋੜਾ ਜਿਹਾ ਚੈੱਕ ਕਰਾਇਆ ਸੀ ਆਪਣੇ ਕੈਂਪਸ ਦੇ ਵਿੱਚ ਥੋੜੀਆਂ ਜਿਹੀਆਂ ਗੜਬੜਾਂ ਮਿਲੀਆਂ ਨੇ ਇਸ ਕਰਕੇ ਥੋੜੀ ਜਿਹੀ ਮੈਨੇਜਮੈਂਟ ਥੋੜਾ ਜਿਹਾ ਚੇਂਜ ਕੀਤਾ ਗਿਆ ਤੁਹਾਨੂੰ ਪਤਾ ਹੀ ਹੋਣਾ ਕਿ ਮੈਂ ਐਨ ਆਰ ਆਈ ਆ ਮੈਂ ਬਾਹਰ ਰਹਿੰਦਾ ਮੈਂ ਇੱਥੇ ਬੰਦੇ ਨੂੰ ਅਪਾਇਨਟਮੈਂਟ ਕੀਤਾ ਸੀ ਅ ਕਿਉਂ ਚੰਗੀ ਤਰ੍ਹਾਂ ਚਲਾਣਾ ਉਹ ਪਰ ਕੁਝ ਮੇਰੀ ਆਪਣੀ ਚੈਕਿੰਗ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਸਹੀ ਨਹੀਂ ਹੋ ਰਿਹਾ ਸੀ ਕੰਮ ਤੋਂ ਇਸ ਕਰਕੇ ਥੋੜੀਆਂ ਚੇਂਜਸ ਕੀਤੀਆਂ ਗਈਆਂ ਅੱਜ ਤੋਂ ਬਾਅਦ ਔਰ ਮੇਰਾ ਤਾਂ ਇਹ ਹੀ ਹੈਗਾ ਸਾਰਿਆਂ ਤੋਂ ਜ਼ਿਆਦਾ ਕਿ ਕਿਸੇ ਤਰੀਕੇ ਨਾਲ ਇਹ ਕੈਂਪਸ ਵਧੀਆ ਚੱਲੇ ਕਿਉਂਕਿ ਮੈਨੂੰ ਆਪਣੇ ਵਾਸਤੇ ਕੋਈ ਨਹੀਂ ਇਨਕਮ ਚਾਹੀਦੀ ਇੱਥੋਂ ਮੈਂ ਤਾਂ ਇਹ ਚਾਹਦਾ ਕਿ ਕਿਸ ਤਰ੍ਹਾਂ ਮੈਂ ਲੋਕਾਂ ਦਾ ਚੰਗਾ ਕਰ ਸਕਾਂ ਮੈਂ ਪਹਿਲਾਂ ਵੀ ਜਦੋਂ 2000 ਸਾਲ ਚ ਇਹ ਕੈਂਪਸ ਖੋਲਿਆ ਸੀਗਾ ਉਦੋਂ ਵੀ ਇਸੇ ਨੀਅਤ ਨਾਲ ਖੋਲਿਆ ਸੀ ਅੱਗੇ ਵੀ ਮੇਰੀ ਇਹ ਨੀਅਤ ਹੈ ਔਰ ਚੇਂजेस ਵੀ ਇਸੇ ਕਰਕੇ ਕੀਤੀ ਹੈ ਕਿ ਅਸੀਂ ਕੈਂਪਸ ਨੂੰ ਵਧੀਆ ਕਰ ਸਕੀਏ ਔਰ ਮੈਨੂੰ ਲੱਗਦਾ ਕਿ ਅਸੀਂ ਵਧੀਆ ਕਰਾਂਗੇ ਵੀ ਬਹੁਤ ਚੰਗੀ ਤਰ੍ਹਾਂ ਔਰ ਚੰਗੀ ਇੰਡਸਟਰੀ ਇੱਥੇ ਆ ਰਹੀ ਹੈ ਚੰਗਾ ਸਾਰਾ ਕੁਝ ਆ ਰਿਹਾ ਹੈ ਬੱਚੇ ਵੀ ਚੰਗੀ ਐਜੂਕੇਸ਼ਨ ਕਰ ਰਹੇ ਆ ਔਰ ਇਹ ਕੈਂਪਸ ਕਾਫੀ ਅੱਗੇ ਹੋਰ ਵੀ ਜਾ ਸਕਦਾ ਲੈ ਕੇ ਵੀ ਜਾਵਾਂਗੇ ਅਸੀਂ ਠੀਕ ਹੈ ਇਨਾ ਕਿ ਮੇਰੇ ਕੋ ਹੈ ਜੀ ਦੱਸਣ ਨੂੰ ਕਮੀਆਂ ਇਸ ਤਰ੍ਹਾਂ ਦੀ ਕਮੀਆਂ ਤੁਸੀਂ ਲੋਰਕੀ ਹੈ ਜੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਸੀ ਕਮੀਆਂ ਟਾਪ ਮੈਨੇਜਮੈਂਟ ਜਿਹੜੀ ਰੱਖੀ ਸੀ ਉਹਨਾਂ ਨੇ ਥੋੜੀ ਫੰਡਸ ਦੀ ਇੰਬੈਲਸਮੈਂਟ ਕੀਤੀ ਹੈ ਜੀ ਉਹਦੇ ਵਿੱਚ ਉਹ ਚੀਜ਼ ਮੈਨੂੰ ਨਹੀਂ ਚੰਗੀ ਲੱਗੀ ਕਿਉਂਕਿ ਕੈਂਪਸ ਦੇ ਫੰਡਸ ਬਾਹਰ ਨਹੀਂ ਜਾਣੇ ਚਾਹੀਦੇ ਉਹ ਕੈਂਪਸ ਤੇ ਹੀ ਲੱਗਣੇ ਚਾਹੀਦੇ ਆ ਜੀ ਹਨਾ ਤਾਂ ਉਹ ਚੀਜ਼ ਮੈਂ ਮੈਂ ਹਜਮ ਨਹੀਂ ਕਰ ਸਕਦਾ ਇਹ ਇਸ ਕਰਕੇ ਮੈਂ ਹਾਰਸ਼ ਸਟੈਪ ਲਿਆ ਜੀ ਸਰ ਤੁਸੀਂ ਐਕਸਪਲੇਨ ਕਰ ਸਕਦੇ ਹੋ ਕਿਹੜੇ ਬੰਦੇ ਬੰਦ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜੀ ਪਰ ਟੌਪ ਮੈਨੇਜਮੈਂਟ ਤੁਸੀਂ ਸਮਝ ਸਕਦੇ ਹੋ ਕਿ ਆ ਹੈ ਜੀ ਬਸ ਹਾਂ ਜੀ ਕਿਸੇ ਦਾ ਨਾਂ ਲੈਣਾ ਚੰਗਾ ਨਹੀਂ ਹੈ ਅੱਗੇ ਹੁਣ ਆਉਣ ਵਾਲੀ ਸਮਝ ਕੀ ਪਲਾਨ ਹੈ ਅੱਗੇ ਆਉਣ ਨਾਲ ਅਸੀਂ ਪ੍ਰੋਗਰੈਸ ਕਰਾਂਗੇ ਇਹਨੂੰ ਬਹੁਤ ਚੰਗੀ ਤਰ੍ਹਾਂ ਕੈਂਪਸ ਦੇ ਫੰਡ ਨੂੰ ਚੰਗੀ ਤਰ੍ਹਾਂ ਦੇਖਿਆ ਜਾਊਗਾ ਕੈਂਪਸ 'ਚ ਹੀ ਲਾਇਆ ਜਾਊਗਾ ਅੱਛਾ ਸਰ ਜਿਹੜੀ ਮੈਨੇਜਮੈਂਟ ਬਦਲੀ ਹੈ ਉਹ ਇੱਥੇ ਰਹੂਗੀ ਜਾਂ ਉਹਨਾਂ ਨੂੰ ਨਹੀਂ ਜੀ ਉਹਨਾਂ ਨੂੰ ਉਹ ਨਹੀਂ ਰਹੇਗੀ ਜੀ ਉਹ ਉਹ ਮੈਨੇਜਮੈਂਟ ਜਿਹੜੀ ਬਦਲੀ ਉਹ ਨਹੀਂ ਰਹੇਗੀ ਕਿਉਂਕਿ ਜੋ ਕੰਮ ਹੋਇਆ ਉਹ ਚੰਗਾ ਨਹੀਂ ਹੋਇਆ ਜੀ ਹਾਂ ਸੋ ਮੈਨੇਜਮੈਂਟ ਜਿਹੜਾ ਬੰਦੇ ਚਲੇ ਗਏ ਨੇ ਉਹਨਾਂ ਜਗ੍ਹਾ ਬੰਦੇ ਨਾਮਿਨੇਟ ਕਰਤੀ ਉਹਨਾਂ ਦੀ ਜਗ੍ਹਾ ਬੰਦੇ ਹਜੇ ਮੈਂ ਚਾਰਜ ਲਿਆ ਜੀ ਸਾਰਾ ਹੀ ਮੈਂ ਇੱਥੇ ਰਹਾਂਗਾ ਜੀ ਇੱਥੇ ਹੀ ਮੈਂ ਜਾਵਾਂਗਾ ਨਹੀਂ ਜੀ ਠੀਕ ਹੈ ਜਦੋਂ ਤੱਕ ਮੈਂ ਚੰਗੀ ਤਰ੍ਹਾਂ ਚੰਗੇ ਬੰਦੇ ਲੱਭ ਕੇ ਇੱਥੇ ਉਹਨਾਂ ਨੂੰ ਚੰਗਾ ਪ੍ਰੋਪਰ ਸਿਸਟਮ ਨਹੀਂ ਬਣ ਜਾਂਦਾ ਉਦੋਂ ਤੱਕ ਮੈਂ ਆਪ ਖੁਦ ਦੇਖਾਂਗਾ ਜੀ ਹਾਂ ਬ੍ਰਾਂਡ ਨੇਮ 'ਚ ਕੁਛ ਨਹੀਂ ਬ੍ਰਾਂਡ ਨੇਮ 'ਚ ਕੁਛ ਨਹੀਂ ਆ ਜੀ ਬ੍ਰਾਂਡ ਨੇਮ ਤਾਂ ਸੇਮ ਹੈ ਰਿਆ ਤੇ ਟਰਸਟ ਹੈ ਜੀ ਉਹਦੇ ਅੱਗੇ ਅਸੀਂ ਨੂੰ ਟਰਸਟ ਦੇ ਅੰਦਰ ਲੈਂਬਰਿੰਟੈਕਸ ਕੇ ਲਈ ਯੂਨੀਵਰਸਿਟੀ ਬਣਾਈ ਹੈ ਅਸੀਂ ਹੈ ਨਾ ਨਾ ਕੋਈ ਚੇਂਜ ਨਹੀਂ ਹੋਏਗਾ ਜੀ ਹਾਂਜੀ ਤੁਸੀਂ ਫੜਸ ਦੀ ਗੱਲ ਕਰਦੇ ਆ ਐ ਅੱਗੇ ਕੀ ਪਲਾਨ ਹੈ ਫਿਊਚਰ ਬਣਾਉਣਾ ਫਿਊਚਰ ਬਣਾਇਨ ਨੂੰ ਐਕਸਪੈਂਡ ਕਰਨ ਦਾ ਹੈ ਜੀ ਸਾਡਾ ਜੀ ਜਿੰਨਾ ਵੱਧ ਤੋਂ ਵੱਧ ਇਹਨੂੰ ਐਕਸਪੈਂਡ ਕਰ ਸਕੀਏ ਨੰਮੀ ਨੰਮੀਆ ਚੀਜ਼ਾਂ ਹੋਰ ਲਿਆ ਸਕੀਏ ਤੇ ਬੱਚਿਆਂ ਨੂੰ ਜਿੰਨੀ ਵੀ ਵੱਧ ਤੋਂ ਵੱਧ ਸਹੂਲਤ ਦੇ ਸਕੀਏ ਹੈ ਨਾ ਜੀ ਬੱਚਿਆਂ ਨੂੰ ਜੋਬਾਂ ਤੇ ਲਵਾ ਸਕੀਏ ਇਹ ਸਾਡਾ ਪਲਾਨ ਹੈ ਜੀ ਪ੍ਰੋਪਰਲੀ ਹਮਨ ਦੱਸ ਦੋ ਕਿ ਅੱਜ ਕੀ ਚੱਲ ਰਿਹਾ ਹੈ ਤੇਰੀ ਬੜੀ ਵੱਡੀ ਕੰਪਨੀਆਂ ਤੇ ਬੱਚਿਆਂ ਨੂੰ ਕਰੀਏ ਇਸ ਵੇਲੇ ਸਾਡੇ ਨਾਲ ਜੀ IBM ਹੈ Tata ਹੈ ਇੱਕ Infosys ਕੰਪਨੀ ਹੈ American ਕੰਪਨੀ ਹੈ ਇਹ ਤਿੰਨ ਕੰਪਨੀਆਂ ਸਾਡੇ ਨਾਲ ਲੱਗੀਆਂ ਹੋਈਆਂ ਜੀ ਇਹਨਾਂ ਦੇ ਕੋਰਸ ਅਸੀਂ ਚਲਾਉਂਦੇ ਆਂ ਉਹਨਾਂ ਨਾਲ ਮਿਲ ਕੇ ਔਰ ਬੱਚਿਆਂ ਨੂੰ ਉਹਨਾਂ ਨੇ ਹੀ ਜੌਬ ਦੇ ਦੇਣੀ ਹੈ ਇਸ ਤਰ੍ਹਾਂ ਅਸੀਂ ਕਰ ਰਹੇ ਜੀ ਕੰਮ ਇਹਨਾਂ ਦੇ ਨਾਲ ਕੋਈ ਫਰਕ ਤਾਂ ਨਹੀਂ ਪੈਗਾ ਨਹੀਂ ਜੀ ਫਰਕ ਨਹੀਂ ਪੈਗਾ ਮੇਰੇ ਸਾਹਮਣੇ ਚੰਗਾ ਹੋਏਗਾ ਜੀ ਕਿਉਂਕਿ ਜਿਹੜੇ ਫੰਡਸ ਹੁੰਦੇ ਆ ਨਾ ਮੇਨ ਚੀਜ਼ ਤਾਂ ਇਹ ਹੈ ਕਿ ਫੰਡਸ ਬੱਚਿਆਂ ਦੇ ਲੱਗਣੇ ਚਾਹੀਦੇ ਆ ਇਹ ਇਹਨੂੰ ਅਸੀਂ ਆਊਟ ਨਹੀਂ ਕਰ ਸਕਦੇ ਫੰਡਸ ਨੂੰ। ਤੋਂ ਉਹਨਾਂ ਦੀ ਪ੍ਰੈਸ ਕਾਨਫਰੰਸ ਹੁੰਦੇ ਨੇ। ਅਸੀਂ ਇਹ ਆ ਕਰਤਾ ਜੋ ਕਰ ਦੋ ਕੋਈ ਵੱਡਾ ਫਰਕ ਪੈ ਨਹੀਂ ਪਾਏਗਾ। ਕਿਉਂਕਿ ਤੁਸੀਂ ਨਾਂ ਵੀ ਨਾਂ ਲੱਦ ਸੋ 315 ਨੂੰ ਪਤਾ ਹੀ ਹੈ ਕੌਣ ਬੰਦੇ ਨੇ। ਹਾਂਜੀ ਹਾਂਜੀ। ਹਾਂਜੀ। ਤਾਂ ਗੱਲ ਐਸ ਕੋਈ ਗੱਲ ਨਹੀਂ ਹੈ। ਅਸੀਂ ਤਾਂ ਅੱਜ ਪਹੁੰਚਿਆ ਲਈ ਪ੍ਰੈਸ ਤੁਹਾਡੇ ਨਾਲ ਆ। ਜੀ। ਕੋਈ ਅਸੀਂ ਕੋਈ ਗੱਲ ਨਹੀਂ ਹੈ ਕਿ ਆਪਣੇ ਇਲਾਕੇ ਦੇ ਬੰਦੇ ਉਹ ਇਲਾਕੇ ਦੇ ਸਾਡਾ ਕੌਲਡ ਹੈ। ਕੋਈ ਵੀਡੀਓ ਦਾ ਬੰਦਾ ਇੱਕ ਸੁਨੀਲ ਰਾਜ ਥੋੜੇ ਜਿਨੇ ਵਾਲੇ ਸਵੇਰ ਦੇ ਨਾਲ ਆ ਸਾਡੇ ਬੰਦੇ ਆ ਗਏ ਨੇ ਜੋ ਵੀ ਪੁੱਛਾਂਗਾ ਹੁਣ। ਦੇਖੋ ਜੀ ਮੈਂ ਵੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ। ਕਿ ਮੈਂ ਇੱਕ ਚੰਗਾ ਕੰਮ ਕਰਨ ਵਾਸਤੇ ਇਹ ਸ਼ੁਰੂ ਕੀਤਾ ਸੀ ਕੈਂਪਸ ਉਹ ਮੈਂ ਚੰਗਾ ਹੀ ਕਰਨਾ ਚਾਹਣਾ ਲੋਕਾਂ ਨੂੰ ਕੁਝ ਮੈਂ ਵਾਪਸ ਦੇਣਾ ਚਾਹਣਾ ਮੇਰੀ ਫੈਮਿਲੀ ਮੈਂ ਸਾਰੇ ਅਸੀਂ ਬਾਹਰ ਰਹਿੰਦੇ ਆ 40 ਸਾਲ ਹੋ ਗਏ ਮੈਨੂੰ ਰਹਿੰਦ ਨੂੰ ਮੇਰੇ ਦਿਲ ਤੋਂ ਸੀ ਮੈਂ ਕਮਿਊਨਿਟੀ ਨੂੰ ਕੁਝ ਦੇ ਸਕਾਂ ਵਾਪਸ ਠੀਕ ਹੈ ਔਰ ਗਾਹਾਂ ਵੀ ਮੇਰਾ ਉਹੀ ਚੀਜ਼ ਹੈ ਉਹੀ ਚੀਜ਼ ਮੈਂ ਲੈ ਕੇ ਚੱਲਾਂਗਾ ਔਰ ਮੈਂ ਜੋ ਮੇਤੇ ਬੱਦ ਤੋਂ ਬੱਦ ਚੰਗਾ ਹੋ ਸਕਦਾ ਹੋਇਆ ਕਮਿਊਨਿਟੀ ਵਾਸਤੇ ਮੈਂ ਉਹ ਕਰਾਂਗਾ ਸਰ ਉਹਨਾਂ ਨੇ ਇਸ ਕੋ ਪੁਲਿਸ ਕੋ ਮਿਲ ਨਹੀਂ ਕੋਈ ਹਾਂਜੀ ਅਸੀਂ ਜੀ ਪਹਿਲਾਂ ਮੈਂ ਚੈੱਕ ਕੀਤਾ ਉਸ ਤੋਂ ਬਾਅਦ ਅਸੀਂ ਇੱਕ ਕਮੇਟੀ ਬਣਾਉਣ ਲੱਗੇ ਆ ਇਹਨੂੰ ਥੋਰੋਲੀ ਚੈੱਕ ਕਰਾਂਗੇ ਚੰਗੀ ਤਰ੍ਹਾਂ ਚੈੱਕ ਕਰਾਂਗੇ ਕਿਸੇ ਨੂੰ ਵੀ ਕੋਈ ਇਸ ਤਰ੍ਹਾਂ ਨਾ ਹੋਵੇ ਕਿ ਅਸੀਂ ਕਿਸੇ ਨਾਲ ਕੋਈ ਗਲਤ ਕੰਮ ਕਰ ਦਿੱਤਾ ਹਰ ਚੀਜ਼ ਫੇਰ ਹੋਵੇ ਜੀ ਉਹ ਕਮੇਟੀ ਬਣਾ ਕੇ ਪ੍ਰੋਪਰ ਕਮੇਟੀ ਉਹਨੂੰ ਚੈੱਕ ਕਰੇਗੀ ਉਸ ਤੋਂ ਅੱਗੇ ਫਿਰ ਆਪਾਂ ਚੱਲਾਂਗੇ ਜੀ ਜਿਸ ਤਰ੍ਹਾਂ ਵੀ ਹੋਏਗਾ ਹੈ ਨਾ ਪਿੱਛੇ ਬੱਚਿਆਂ ਦਾ ਇੱਕ